ਦਿਲ ਦੀਆਂ ਗੰਢਾਂ ਨੀ, ਦੱਸ ਕਿਵੇਂ ਵੰਡਾਂ ਨੀ। ਮੈਂ ਪੁੱਛਿਆ ਰੁੱਖਾਂ ਨੂੰ, ਕੋਈ ਵੰਡ ਲੋ ਦੁੱਖਾਂ ਨੂੰ। ਅੱਗੋਂ ਹੱਸ ਕੇ ਕਹਿੰਦੇ ਨੀ, ਅਸੀਂ ਤਾਂ ਰੋਕਦੇ ਧੁੱਪਾਂ ਨੂੰ। ਪੁੱਛੇ ਵਗਦੇ ਪਾਣੀ ਨੀ, ਦੱਸੀ ਆਪਣੀ ਕਹਾਣੀ ਨੀ। ਕਹਿੰਦੇ ਦਸਤੂਰ ਨੇ ਜੱਗ ਦੇ ਨੀ, ਉਹ ਤਾਂ ਰਹੇ ਵਗਦੇ ਨੀ। ਫਿਰ ਪੁੱਛਿਆ ਅੰਬਰ ਨੀ, ਦੱਸਿਆ ਜੋ ਦਿਲ ਦੇ ਅੰਦਰ ਨੀ। ਉਸ ਨੇ ਨਾ ਦਿੱਤਾ ਧਿਆਨ ਨੀ, ਚੁੱਪ ਰਿਹਾ ਅਸਮਾਨ ਨੀ। ਪੈਰਾਂ ਹੇਠ ਜੋ ਧਰਤੀ ਨੀ, ਉਸਨੇ ਵੀ ਨਾ ਕਰਤੀ ਨੀ। ਜਦ ਹੋਇਆ ਹਨੇਰਾ ਨੀ, ਸਾਥ ਛੱਡ ਗਿਆ ਪਰਛਾਵਾਂ ਮੇਰਾ ਨੀ। ਫਿਰ ਖੁੱਲ੍ਹਿਆ ਰਾਜ਼ ਨੀ, ਆਈ ਰੂਹ ਦੀ ਆਵਾਜ਼ ਨੀ। ਕਹਿੰਦੀ ਕਦੇ ਨਾ ਡਰਨਾ ਜੀ, ਡੁੱਬਦੇ ਨੂੰ ਪੈਂਦਾ ਖੁਦ ਹੀ ਤਰਨਾ ਜੀ। ਚਹਿਲ ਸਭ ਤੋਂ ਵੱਡੀ ਆਸ ਵੇ, ਬਸ ਤੇਰਾ ਆਤਮ-ਵਿਸ਼ਵਾਸ ਵੇ, ਬਸ ਤੇਰਾ ਆਤਮ-ਵਿਸ਼ਵਾਸ ਵੇ।